ਸੁਖਬੀਰ ਸਿਆਂ, ਕਿਰਪਾ ਕਰਕੇ ਅਕਾਲੀ ਦਲ ਬਚਾਉਣ ਲਈ ਤੂੰ ਬਿਜ਼ਨਸ ਕਰ, ਤੇਰਾ ਇੰਟਰਸਟ ਬਿਜ਼ਨਸ ਆ, ਤੇ ਅਕਾਲੀ ਦਲ ਨੂੰ ਬਚਾਉਣ ਲਈ ਕੋਈ ਇੱਕ ਬੰਦਾ ਖੜਾ ਕਰ ਦੇ ਜਿਹੜਾ Punjab 'ਚ ਸਿੱਖਾਂ ਦੀ ਹੋਂਦ ਨੂੰ ਬਰਕਰਾਰ ਰੱਖ ਸਕੇ।
ਸੁਖਜਿੰਦਰ ਸਿੰਘ ਰੰਧਾਵਾ ਨੇ Punjab ਪੰਚਾਇਤੀ ਚੋਣਾਂ ਵਿੱਚ ਗੁੰਡਾ ਰਾਜ ਹੋਣ ਦੀ ਗੱਲ ਕਹੀ। ਵੀਡੀਓ ਦਿਖਾ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਸਰਕਾਰ ਉੱਤੇ ਵੱਡੇ ਇਲਜ਼ਾਮ ਲਾਏ ਅਤੇ ਲਾਅ ਐਂਡ ਆਰਡਰ ਸਿਚੁਏਸ਼ਨ ਦੇ ਵਿਗੜਦੇ ਹਾਲਾਤ ਬਾਰੇ ਵੀ ਕਿਹਾ। ਨਾਲ ਹੀ ਉਹਨਾਂ ਨੇ ਅਕਾਲੀ ਦਲ ਨੂੰ ਹੱਥ ਜੋੜ ਕੇ ਇੱਕ ਬੇਨਤੀ ਕਰ ਦਿੱਤੀ। ਕੀ ਕਿਹਾ, ਤੁਸੀਂ ਵੀ ਸੁਣੋ।
ਅਕਾਲੀ ਦਲ Punjab 'ਚ ਮਰਦਾ ਤੇ Punjab ਦਾ ਨੁਕਸਾਨ ਹੋਏਗਾ। ਔਰ ਮੇਰਾ ਖਿਆਲ ਹੈ ਕਿ ਮੇਰੇ ਤੋਂ ਸਿਵਾਏ ਕੋਈ ਕਾਂਗਰਸੀ ਇਹ ਗੱਲ ਨਹੀਂ ਕਹਿੰਦਾ। ਮੈਂ Punjab ਦੀ ਬਿਹਤਰੀ ਲਈ ਇਹ ਕਹੂੰਗਾ ਕਿ ਸੁਖਬੀਰ ਸਿਆਂ, ਕਿਰਪਾ ਕਰਕੇ ਅਕਾਲੀ ਦਲ ਬਚਾਉਣ ਲਈ ਤੂੰ ਬਿਜ਼ਨਸ ਕਰ, ਤੇਰਾ ਇੰਟਰਸਟ ਬਿਜ਼ਨਸ ਆ, ਤੇ ਅਕਾਲੀ ਦਲ ਨੂੰ ਬਚਾਉਣ ਲਈ ਕੋਈ ਇੱਕ ਬੰਦਾ ਖੜਾ ਕਰ ਦੇ ਜਿਹੜਾ Punjab 'ਚ ਸਿੱਖਾਂ ਦੀ ਹੋਂਦ ਨੂੰ ਬਰਕਰਾਰ ਰੱਖ ਸਕੇ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਨੂੰ ਬਰਕਰਾਰ ਰੱਖ ਸਕੇ। ਆ ਬੈਠੇ ਨੇ ਲਾਗੇ ਸੱਚਰ ਸਾਹਿਬ। ਸੱਚਰ ਸਾਹਿਬ, ਤੁਹਾਡੀ ਜਿਹੜੀ ਚੀਫ ਖਾਲਸਾ ਦੀਵਾਨ ਆ, ਉਹਦੇ ਵਿੱਚ ਆਰਐਸਐਸ ਨੇ ਸਿੱਧੇ ਰੂਪ 'ਚ ਇਲੈਕਸ਼ਨ ਲੜੀ ਕਿ ਨਹੀਂ ਲੜੀ?
ਬਿਲਕੁਲ।
ਜਿੱਦਣ ਸਾਡੀ ਸਿੱਖ ਆਰਗੇਨਾਈਜੇਸ਼ਨ ਇੰਸਟੀਟਿਊਸ਼ਨ ਹੈ ਜਿਹੜੀ, ਉਹਦੇ 'ਚ ਆਰਐਸਐਸ ਜਿੱਦਣ ਦਖਲ ਦੇਗੀ ਤੇ ਸਿੱਖੀ ਦਾ ਘਾਣ ਹੋ ਜਾਏਗਾ। ਤੇ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਆਰਐਸਐਸ ਜਿਹਨੂੰ ਰਾਸ਼ਟਰੀ ਸਿੱਖ ਸੰਗਤ ਕਹਿੰਦੇ ਨੇ, ਉਹ ਸਿੱਖੋ ਬਾਜੋ। ਬੇਸ਼ੱਕ ਅਕਾਲੀ ਦਲ ਮਾੜਾ ਗੋਲਕ ਚੋਰ ਆ, ਪਰ ਉਹ ਗੁਰੂ ਦੇ ਬਰਖਲਾਫ ਨਹੀਂ ਜਾਣਾ। ਮੈਂ ਕਾਂਗਰਸੀ ਹਾਂ, ਮੈਂ ਉਹਨਾਂ ਦੇ ਬਹੁਤ ਬਰਖਲਾਫ ਹਾਂ। ਸੁਖਬੀਰ ਬਾਦਲ ਸਿਰਫ ਬਿਜ਼ਨਸ ਕਰ ਰਿਹਾ, ਪਰ ਅਕਾਲੀ ਦਲ ਨੂੰ ਡੋਬ ਰਿਹਾ। ਇਹਦੇ 'ਚ ਸੋਚਣਾ ਪਏਗਾ। ਮੈਂ ਇਹਨਾਂ ਸਾਰਿਆਂ ਨੂੰ ਜਿਹੜੇ ਕਹਿੰਦੇ ਆ ਨਾ, ਉਹ ਪੰਜ ਸੱਤ ਜਾਣੇ ਇਕੱਠੇ ਹੋਏ ਆ, ਉਹ ਇਕੱਠੇ ਹੋ ਕੇ ਬਾਦਲ ਬਾਅਦ 'ਚ ਮਾਰ ਲਿਓ, ਪਹਿਲਾਂ ਸਿੱਖੀ ਬਚਾ ਲਓ। ਅਕਾਲੀ ਦਲ Punjab 'ਚ ਮਰਦਾ ਤੇ Punjab ਦਾ ਨੁਕਸਾਨ ਹੋਏਗਾ। ਔਰ ਮੇਰਾ ਖਿਆਲ ਹੈ ਕਿ ਮੇਰੇ ਤੋਂ ਸਿਵਾਏ ਕੋਈ ਕਾਂਗਰਸੀ ਇਹ ਗੱਲ ਨਹੀਂ ਕਹਿੰਦਾ। ਮੈਂ Punjab ਦੀ ਬਿਹਤਰੀ ਲਈ ਇਹ ਕਹੂੰਗਾ ਕਿ ਸੁਖਬੀਰ ਸਿਆਂ, ਕਿਰਪਾ ਕਰਕੇ ਅਕਾਲੀ ਦਲ ਬਚਾਉਣ ਲਈ ਤੂੰ ਬਿਜ਼ਨਸ ਕਰ, ਤੇਰਾ ਇੰਟਰਸਟ ਬਿਜ਼ਨਸ ਆ, ਤੇ ਅਕਾਲੀ ਦਲ ਨੂੰ ਬਚਾਉਣ ਲਈ ਕੋਈ ਇੱਕ ਬੰਦਾ ਖੜਾ ਕਰ ਦੇ ਜਿਹੜਾ Punjab 'ਚ ਸਿੱਖਾਂ ਦੀ ਹੋਂਦ ਨੂੰ ਬਰਕਰਾਰ ਰੱਖ ਸਕੇ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਨੂੰ ਬਰਕਰਾਰ ਰੱਖ ਸਕੇ। ਆ ਬੈਠੇ ਨੇ ਲਾਗੇ ਸੱਚਰ ਸਾਹਿਬ। ਸੱਚਰ ਸਾਹਿਬ, ਤੁਹਾਡੀ ਜਿਹੜੀ ਚੀਫ ਖਾਲਸਾ ਦੀਵਾਨ ਆ, ਉਹਦੇ ਵਿੱਚ ਆਰਐਸਐਸ ਨੇ ਸਿੱਧੇ ਰੂਪ 'ਚ ਇਲੈਕਸ਼ਨ ਲੜੀ ਕਿ ਨਹੀਂ ਲੜੀ?
ਬਿਲਕੁਲ।
ਜਿੱਦਣ ਸਾਡੀ ਸਿੱਖ ਆਰਗੇਨਾਈਜੇਸ਼ਨ ਇੰਸਟੀਟਿਊਸ਼ਨ ਹੈ ਜਿਹੜੀ, ਉਹਦੇ 'ਚ ਆਰਐਸਐਸ ਜਿੱਦਣ ਦਖਲ ਦੇਗੀ ਤੇ ਸਿੱਖੀ ਦਾ ਘਾਣ ਹੋ ਜਾਏਗਾ। ਤੇ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਆਰਐਸਐਸ ਜਿਹਨੂੰ ਰਾਸ਼ਟਰੀ ਸਿੱਖ ਸੰਗਤ ਕਹਿੰਦੇ ਨੇ, ਉਹ ਸਿੱਖੋ ਬਾਜੋ।
ਬੇਸ਼ੱਕ ਅਕਾਲੀ ਦਲ ਮਾੜਾ ਗੋਲਕ ਚੋਰ ਆ, ਪਰ ਉਹ ਗੁਰੂ ਦੇ ਬਰਖਲਾਫ ਨਹੀਂ ਜਾਣਾ। ਮੈਂ ਕਾਂਗਰਸੀ ਹਾਂ, ਮੈਂ ਉਹਨਾਂ ਦੇ ਬਹੁਤ ਬਰਖਲਾਫ ਹਾਂ। ਸੁਖਬੀਰ ਬਾਦਲ ਸਿਰਫ ਬਿਜ਼ਨਸ ਕਰ ਰਿਹਾ, ਪਰ ਅਕਾਲੀ ਦਲ ਨੂੰ ਡੋਬ ਰਿਹਾ। ਇਹਦੇ 'ਚ ਸੋਚਣਾ ਪਏਗਾ। ਮੈਂ ਇਹਨਾਂ ਸਾਰਿਆਂ ਨੂੰ ਜਿਹੜੇ ਕਹਿੰਦੇ ਆ ਨਾ, ਉਹ ਪੰਜ ਸੱਤ ਜਾਣੇ ਇਕੱਠੇ ਹੋਏ ਆ, ਉਹ ਇਕੱਠੇ ਹੋ ਕੇ ਬਾਦਲ ਬਾਅਦ ਚ ਮਾਰ ਲਿਓ, ਪਹਿਲਾਂ ਸਿੱਖੀ ਬਚਾ ਲਓ।